ਇੱਕ ਵਾਰੀ ਫੇਰ ਸਵਾਗਤ ਆ ਅੱਜ ਦੀ ਆਪਣੀ ਇੱਕ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਵਿਲੀਅਮ ਲੇਕ BC ਦੇ ਵਿੱਚ, ਜਿਹੜਾ ਕਿ ਆਪਣੇ ਐਬਸਫੋਰਡ ਤੋਂ 5 ਘੰਟਿਆਂ ਦਾ ਰਾਹ। ਤੇ ਜਿਹੜਾ ਇਹ ਰਾਹ BC ਆਪਣੇ ਐਬਸਫੋਰਡ ਤੋਂ ਲੈ ਕੇ ਵਿਲੀਅਮ ਲੇਕ ਦਾ, ਇਹ ਵੀ ਬਹੁਤ ਖੂਬਸੂਰਤ ਆ, ਇੱਥੇ ਆਉਣਾ ਚਾਹੀਦਾ। ਤੇ ਹੁਣ ਆਪਾਂ ਇੱਥੇ ਦੋ ਗੁਰਦੁਆਰਾ ਸਾਹਿਬ ਨੇ, ਆਪਾਂ ਪਹਿਲੇ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਜਿਹਦਾ ਨਾਂ ਗਾ ਗੁਰਦੁਆਰਾ ਗੁਰੂ ਨਾਨਕ ਸਿੱਖ ਸੁਸਾਇਟੀ। ਤੇ ਇਹਦਾ ਨਾਂ ਆਹ ਸੀਗਾ ਲਿਖਿਆ ਹੋਇਆ। ਆਪਾਂ ਇਹਦੇ ਬਾਹਰ ਖੜ੍ਹੇ ਹਾਂ ਤੇ ਵੀਡੀਓ ਬਣਾ ਰਹੇ ਹਾਂ। ਆਹ ਦੇ ਗੁਰਦੁਆਰਾ ਗੁਰੂ ਨਾਨਕ ਸਿੱਖ ਸੁਸਾਇਟੀ। ਪਰ ਇੱਥੇ ਫੇਰ ਉਹੀ ਇੱਕ ਗੱਲ ਜਿਹੜੀ ਦੇਖਣ ਨੂੰ ਮਿਲਦੀ ਆ, ਉੱਪਰ ਇੰਗਲਿਸ਼ ਆ ਤੇ ਪੰਜਾਬੀ ਥੱਲੇ ਆ। ਤੇ ਜੇ ਪੰਜਾਬੀ ਉੱਪਰ ਹੁੰਦੀ ਤਾਂ ਜ਼ਿਆਦਾ ਵਧੀਆ ਸੀ, ਬਾਕੀ ਫੇਰ ਵੀ ਠੀਕ ਆ। ਆਹ ਇਹਦਾ ਐਡਰੈਸ ਆ ਤੇ ਥੱਲੇ ਫੋਨ ਨੰਬਰ ਆ। ਤੇ ਇੱਕ ਇੱਥੇ ਨਵੀਂ ਚੀਜ਼ ਜਿਹੜੀ ਦੇਖੀ, ਉਹ ਹੈਗਾ ਇੱਥੋਂ ਦਾ ਨਿਸ਼ਾਨ ਸਾਹਿਬ, ਜਿਹੜਾ ਆਹ ਨੀਲੇ ਰੰਗ ਦਾ ਨਿਸ਼ਾਨ ਸਾਹਿਬ। ਇਹ ਵੀ ਆਪਾਂ ਮੈਨੂੰ ਲੱਗਦਾ ਰੇਅਰ ਹੀ ਦੇਖਿਆ, ਮੈਂ ਤਾਂ ਪਹਿਲੀ ਵਾਰੀ ਦੇਖਿਆ। ਜੇ ਤੁਸੀਂ ਕਿਤੇ ਦੇਖਿਆ ਤਾਂ ਰੇਅਰ ਕਹਿ ਸਕਦੇ ਹਾਂ ਇਹਨੂੰ ਆਪਾਂ। ਤੇ ਇਹ ਆਪਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ। ਆਹ ਇਹਦੀ ਜਿਵੇਂ ਜਿਹੜੀ ਆ ਬਾਉਂਡਰੀ ਕੀਤੀ ਹੋਈ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਦਾ ਇਹ ਗੁਰਦੁਆਰਾ ਸਾਹਿਬ ਆ। ਹੁਣ ਆਪਾਂ ਅੰਦਰ ਵੀ ਚੱਲਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਬਣਿਆ ਹੋਇਆ। ਤੇ ਛੋਟਾ ਜਿਹਾ ਗੁਰਦੁਆਰਾ ਪਰ ਸੋਹਣਾ ਗਾ। ਤੇ ਆ ਮੈਨੂੰ ਐਂ ਲੱਗਦਾ ਜਿਵੇਂ ਦੋ ਮੰਜ਼ਿਲਾ ਹੁੰਦਾ ਇਹ। ਤੇ ਬਾਕੀ ਦੇਖਦੇ ਆ ਅੰਦਰ ਜਾ ਕੇ। ਤੇ ਆਹ ਗੁਰਦੁਆਰਾ ਸਾਹਿਬ ਦੀ ਜਿਹੜੀ ਪਾਰਕਿੰਗ ਲੋਟ ਆ, ਉਹ ਕਹਿ ਸਕਦੇ ਆ। ਤੇ ਇੱਧਰ ਆ ਪੌੜੀਆਂ ਬਣੀਆਂ ਹੋਈਆਂ ਨੇ। ਤੇ ਆਪਾਂ ਹੁਣ ਉੱਧਰ ਨਿਸ਼ਾਨ ਸਾਹਿਬ ਵਾਲੇ ਪਾਸੇ ਉੱਧਰ ਨੂੰ ਚੱਲਦੇ ਆ ਤੇ ਦੇਖਦੇ ਆ। ਆਹ ਗੁਰਦੁਆਰਾ ਸਾਹਿਬ ਦੇਖੋ, ਤੇ ਆਹ ਸੀਗਾ ਨਿਸ਼ਾਨ ਸਾਹਿਬ ਇਸ ਤਰ੍ਹਾਂ ਦਾ ਨੀਲੇ ਰੰਗ ਦਾ। ਇਹਦੇ ਤੇ ਇੱਧਰ ਪੌੜੀਆਂ ਵੀ ਬਣੀਆਂ ਹੋਈਆਂ ਨੇ ਇੱਕ ਹੋਰ। ਤੇ ਇੱਥੇ ਤੱਕ ਆ ਘਰ ਵੀ ਹੈਗਾ ਇਹਦੇ 'ਚ, ਆ ਗੁਰਦੁਆਰਾ ਸਾਹਿਬ 'ਚ ਘਰ ਵੀ ਹੈਗਾ। ਇਹ ਗ੍ਰੰਥੀ ਸਿੰਘ ਦਾ ਹੋਣਾ। ਤੇ ਆਹ ਦੇਖੋ, ਹੁਣ ਆਪਾਂ ਅੰਦਰ ਚੱਲਾਂਗੇ। ਆ ਜਾਓ ਵੀ, ਹੁਣ ਆਪਾਂ ਅੰਦਰ ਐਂਟਰ ਹੁੰਦੇ ਹਾਂ ਗੁਰਦੁਆਰਾ ਸਾਹਿਬ ਦੇ, ਦੇਖਦੇ ਹਾਂ ਇਸ ਤਰ੍ਹਾਂ ਦਾ ਗੁਰਦੁਆਰਾ ਸਾਹਿਬ। ਇੱਧਰ ਹੈਗਾ ਜੋੜਾ ਘਰ। ਤੇ ਆ ਅੱਜ ਇੱਥੋਂ ਦੇ ਜਿਹੜੇ ਨਵੰਬਰ ਮਹੀਨੇ ਦੇ ਦਿਨ ਨੇ ਉਹ। ਤੇ ਇੱਧਰ ਹੈਗਾ ਅੱਜ ਦਾ ਹੁਕਮਨਾਮਾ।
ਆਹ ਤੇ ਆਹ ਇੱਥੋਂ ਦੇ ਜਿਹੜੀਆਂ ਮੁੱਖ ਸਰਗਰਮੀਆਂ, ਤੇ ਇੱਥੇ ਵੀ ਨਗਰ ਕੀਰਤਨ ਵਗੈਰਾ ਹੁੰਦਾ ਹੋਣਾ ਜਾਂ ਤਾਂ। ਵਿਲੀਅਮ ਲੇਕ ਦੇ ਅਖਬਾਰ 'ਚ ਖਬਰਾਂ ਲੱਗੀਆਂ ਹੋਈਆਂ, ਉਹ ਦਿਖਾਈਆਂ ਹੋਈਆਂ ਨੇ। ਤੇ ਜਿਵੇਂ ਇਹ ਕਹਿ ਸਕਦੇ ਹਾਂ ਥੋੜ੍ਹੀ ਜਿਹੀ ਹਿਸਟਰੀ ਉਹ ਦੱਸੀ ਹੋਈ ਆ। ਤੇ ਆਹ ਸੀ ਇਹਦੇ ਬਾਰੇ। ਚਲੋ, ਆਹ ਹੈਗਾ ਨੰਬਰ, ਫੋਨ ਨੰਬਰ, ਖਜ਼ਾਨਚੀ ਗਿਆਨੀ ਜੀ ਪ੍ਰਧਾਨ ਸਾਰਿਆਂ ਦੇ।
ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਵਿੱਚ ਪਹੁੰਚ ਗਏ ਅਤੇ ਉਹ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਅਤੇ ਇਸ ਤਰ੍ਹਾਂ ਦਾ ਇਹ ਜਿਹੜਾ ਇੱਕ ਇਹ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਬਣਿਆ ਹੋਇਆ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਅਤੇ ਆਪਾਂ ਇੱਥੇ ਮੱਥਾ ਟੇਕ ਕੇ ਫਿਰ ਤੁਹਾਨੂੰ ਨਾਲ ਦਿਖਾਉਂਦੇ ਹਾਂ ਸਾਰਾ। ਅਤੇ ਆਹ ਦੇਖੋ, ਇਸ ਤਰ੍ਹਾਂ ਦਾ ਇਹ ਬਣਿਆ ਹੋਇਆ, ਬਹੁਤ ਸੋਹਣਾ ਖੂਬਸੂਰਤ। ਜਿੰਨੀ ਕੁ ਸੰਗਤ ਉਸ ਹਿਸਾਬ ਨਾਲ ਇਹ ਗੁਰਦੁਆਰਾ ਬਣਿਆ ਹੋਇਆ। ਅਤੇ ਜਿਵੇਂ ਆ ਤੁਸੀਂ ਦੇਖੀ ਜਾਂਦੇ, ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਬਿਰਾਜਮਾਨ ਨੇ। ਅਤੇ ਇੱਧਰਲੀ ਸਾਈਡ ਦੇ ਉੱਤੇ ਆਹ ਦੇਖੋ, ਇਸ ਤਰ੍ਹਾਂ ਦਾ ਇੱਧਰਲੀ ਸਾਈਡ ਦੇ ਉੱਤੇ ਮਾਈਕ ਆ ਬੋਲਣ ਵਾਸਤੇ ਅਤੇ ਨਾਲ ਕੀਰਤਨ ਕਰਨ ਵਾਸਤੇ ਉਹ ਅਲੱਗ ਥਾਂ ਬਣਿਆ ਹੋਇਆ। ਅਤੇ ਸਾਹਮਣੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵਾਂ ਸਾਲ ਪਰ ਮੌਕੇ ਸੰਗਤਾਂ ਦਾ ਸਮੂਹ ਲੱਖ ਲੱਖ ਵਧਾਈ ਦਿੱਤੀ ਗਈ ਹੈ। ਅਤੇ ਇਸ ਤਰ੍ਹਾਂ ਦਾ ਇਹ ਗੁਰਦੁਆਰਾ ਸਾਹਿਬ ਅੰਦਰੋਂ ਦਿਖਾਈ ਦਿੰਦਾ। ਆਹ ਦੇਖੋ, ਅਤੇ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਸੋਹਣਾ ਸਜਾਵਟ ਕੀਤੀ ਹੋਈ ਆ ਅਤੇ ਬਹੁਤ ਖੂਬਸੂਰਤ। ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ, ਅਤੇ ਲੰਗਰ ਹਾਲ ਥੱਲੇ ਆ ਉੱਪਰੋਂ, ਅਤੇ ਉਹਨੂੰ ਦੇਖਦੇ ਹਾਂ। ਇਹ ਰਸਤਾ ਜਾਂਦਾ ਲੰਗਰ ਹਾਲ ਨੂੰ ਉੱਪਰੋਂ ਪੌੜੀਆਂ ਰਾਹੀਂ।
ਇਹ ਆ ਲੰਗਰ ਹਾਲ ਇਸ ਤਰ੍ਹਾਂ ਦਾ। ਇੱਧਰ ਕਿਚਨ ਆ, ਆਹ ਸਾਰੀ ਕਿਚਨ ਆ ਤੇ ਆਹ ਹੈਗਾ ਲੰਗਰ ਹਾਲ। ਕਾਫੀ ਵਧੀਆ, ਠੀਕ ਆ, ਖੁੱਲ੍ਹਾ ਠੀਕ ਆ, ਵਧੀਆ ਗਾ ਜਿੰਨਾ ਕੁ ਵੀ ਬਣਿਆ ਹੋਇਆ। ਉਹ ਛੋਟੀ ਜਿਹੀ ਲਾਇਬ੍ਰੇਰੀ ਆ। ਇੱਥੇ ਆਪਣੇ ਸਿੱਖ ਧਰਮ ਨਾਲ ਸੰਬੰਧਿਤ ਕਿਤਾਬਾਂ ਹੋਣੀਆਂ ਨੇ, ਉਹ ਵੀ ਆਪਾਂ ਦੇਖ ਲੈਂਦੇ ਹਾਂ। ਆਹ ਦੇਖੋ, ਆਹ ਇੱਥੇ ਕੁਛ ਕਿਤਾਬਾਂ ਨੇ, ਤੇ ਲਾਇਬ੍ਰੇਰੀ ਨਿੱਕੀ ਜਿਹੀ। ਤੇ ਆਹ ਉਹੀ ਕਮਿਊਨਿਟੀ ਸੈਂਟਰ ਕਹਿ ਲਓ ਜਿਵੇਂ ਬਣਿਆ ਹੋਇਆ, ਇਨਫੋਰਮੇਸ਼ਨ ਇੱਥੋਂ ਦੇ ਲੋਕਾਂ ਦੀ। ਤੇ ਆਹ ਜਮਾਂ ਹੀ ਧਰਮ ਮਹਾਨ ਕੋਸ਼ ਪਿਆ, ਚੋਣਵੇਂ ਕਿੱਸੇ, ਕਿਰਤ ਕਵੀ ਪੂਰਨ ਰਾਮ, ਸਿੱਖ ਇਤਿਹਾਸ ਨਾਲ ਸਾਰੀਆਂ ਕਿਤਾਬਾਂ ਪਈਆਂ ਨੇ ਹੋਰ। ਤੇ ਇਸ ਤਰ੍ਹਾਂ ਦਾ। ਤੇ ਲੰਗਰ ਹਾਲ ਜਿਹੜਾ ਮੈਨੂੰ ਦੇਖਣ ਨੂੰ ਲੱਗਦਾ ਉਹ ਹੈਗਾ ਚੇਅਰਾਂ ਵਾਲਾ। ਆਹ ਚੇਅਰਾਂ ਉੱਪਰ ਪਈਆਂ ਨੇ ਰੱਖੀਆਂ ਹੋਈਆਂ ਤੇ ਟੇਬਲ ਲੱਗੇ ਹੋਏ ਨੇ। ਇਸ ਤਰ੍ਹਾਂ ਦਾ ਲੰਗਰ ਹਾਲ ਆ। ਚਲੋ ਸੋਹਣਾ ਗੁਰਦੁਆਰਾ, ਵਧੀਆ ਦਰਸ਼ਨ ਮੇਲੇ ਹੋ ਗਏ। ਤੇ ਕੈਲੰਡਰ ਇੱਥੇ ਲੱਗਿਆ ਹੋਇਆ, ਗੁਰਦੁਆਰਾ ਦਸ਼ਮੇਸ਼ ਦਰਬਾਰ ਸਰੀ ਵਾਲਾ। ਤੇ ਆਹ ਇੱਥੇ ਵੀ ਲੱਗਦੇ ਆ। ਚਲੋ ਇਹ ਵੀ ਸੋਹਣਾ ਕੰਮ। ਗੁਰਦੁਆਰਾ 100 ਮੀਲ ਹਾਊਸ ਇੱਥੇ ਵੀ ਹੈਗਾ ਗੁਰਦੁਆਰਾ ਸਾਹਿਬ। ਇੱਥੋਂ ਦੀ ਆਪਾਂ ਵਿੱਚੋਂ ਹੀ ਲੰਘ ਕੇ ਆਏ ਹਾਂ। ਤੇ ਚਲੋ ਖੈਰ ਸੋਹਣਾ ਵਧੀਆ ਮਹਾਰਾਜ ਦਾ ਇੱਥੇ ਜਿਹੜਾ ਵੀ ਰੰਗ ਭਾਗ ਲਾਏ ਆ, ਖੁਸ਼ੀ ਦੀ ਗੱਲ ਆ। ਤੇ ਹੁਣ ਆਪਾਂ ਚੱਲਦੇ ਹਾਂ। ਹੁਣ ਆਪਾਂ ਚੱਲਦੇ ਹਾਂ ਦੂਸਰੇ ਗੁਰਦੁਆਰਾ ਸਾਹਿਬ, ਜਿਹੜੇ ਆ ਕਿ ਇੱਥੇ ਇੱਕ ਹੋਰ ਆ, ਦੋ ਗੁਰਦੁਆਰਾ ਸਾਹਿਬ ਨੇ। ਇਸ ਗੁਰਦੁਆਰਾ ਸਾਹਿਬ ਨੂੰ ਹੋ ਗਏ 60-65 ਸਾਲ ਬਣੇ ਨੂੰ, ਇਹਨੂੰ 50 ਸਾਲ ਹੋਏ ਨੇ। ਊਂ ਵੈਸੇ ਇੱਥੇ ਗੁਰਦੁਆਰਾ ਸਾਹਿਬ 60-65 ਸਾਲ ਦਾ ਬਣਿਆ ਹੋਇਆ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਤੇ ਦੇਖਦੇ ਰਹੋ, ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੇ ਗੁਰਦੁਆਰਾ ਸਾਹਿਬ। ਧੰਨਵਾਦ।
ਇਹ ਸਾਰੇ ਵੀਡੀਓ ਦੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਐਬਸਫੋਰਡ ਤੋਂ ਜਦੋਂ ਆਪਾਂ ਵਿਲੀਅਮ ਲੇਕ ਨੂੰ ਜਾਂਦੇ ਹਾਂ ਤਾਂ ਇਹ ਰਸਤੇ ਦਾ ਉਹ ਦ੍ਰਿਸ਼ ਨੇ ਜਿਹੜੇ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਵੀਡੀਓ ਰਾਹੀਂ ਕੈਦ ਕੀਤੇ ਨੇ। ਅਤੇ ਬਹੁਤ ਸੋਹਣਾ ਖੂਬਸੂਰਤ ਇਹ ਰਾਹ ਗਾ, ਤਾਂ ਕਰਕੇ ਇਹਨਾਂ ਦੀਆਂ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਤੇ ਨਾਲ ਨਾਲ ਆਪਾਂ ਤੁਹਾਨੂੰ ਦੱਸ ਦਈਏ ਵੀ ਜਿਹੜਾ ਵਿਲੀਅਮ ਲੇਕ ਆ, ਇਹ BC ਦੇ ਵਿੱਚ ਹੀ ਪੈਂਦਾ ਅਤੇ ਐਬਸਫੋਰਡ ਵੀ BC ਦੇ ਵਿੱਚ ਪੈਂਦਾ। ਐਬਸਫੋਰਡ ਸਰੀ ਵੈਨਕੂਵਰ ਦੇ ਨੇੜੇ ਆ ਅਤੇ ਜਿਹੜਾ ਵਿਲੀਅਮ ਲੇਕ ਆ, ਇਹ ਉੱਧਰ ਪ੍ਰਿੰਸ ਜਾਰਜ ਵੱਲ ਜਾ ਰਹਿੰਦਾ। ਪਹਿਲਾਂ ਪਹਿਲਾਂ ਲੋਕ ਇਹਨਾਂ ਸਿਟੀਆਂ ਦੇ ਵਿੱਚ ਆਏ ਨੇ, ਜਿਵੇਂ ਵਿਲੀਅਮ ਲੇਕ ਹੋਇਆ, 100 ਮੀਲ ਹੋਇਆ, ਕਿਉਂਕਿ ਇੱਥੇ ਲੱਕੜ ਮਿੱਲਾਂ ਹੁੰਦੀਆਂ ਸੀ, ਇੱਥੇ ਕੰਮ ਮਿਲ ਜਾਂਦੇ ਸੀਗੇ। ਇੱਥੇ ਇਹ ਠੰਡੇ ਇਲਾਕੇ ਨੇ, ਸਨੋ ਸਨਾਹ ਕਾਫੀ ਪੈਂਦੀ ਹੈ ਇੱਥੇ, ਪਰ ਲੋਕ ਇੱਥੇ ਆਉਂਦੇ ਰਹੇ। ਅਤੇ ਜਿਉਂ-ਜਿਉਂ ਇੱਥੇ ਲੱਕੜ ਮਿੱਲਾਂ ਦਾ ਕੰਮ ਘੱਟਦਾ ਗਿਆ, ਲੋਕ ਇੱਥੋਂ ਮੂਵ ਹੋ ਕੇ ਸਰੀ, ਵੈਨਕੂਵਰ ਵਗੈਰਾ ਇਹਨਾਂ ਸਿਟੀਆਂ ਵੱਲ ਨੂੰ ਆਉਂਦੇ ਗਏ, ਜਿੱਧਰ ਵੈਦਰ ਵੀ ਵਧੀਆ ਸੀ ਜਾਂ ਜਿਨ੍ਹਾਂ ਦੇ ਜਵਾਕ ਪੜ੍ਹ ਗਏ।
ਅਤੇ ਜੇ ਹੁਣ ਆਪਾਂ ਗੱਲ ਕਰੀਏ ਇਹ ਐਬਸਫੋਰਡ ਤੋਂ ਵਿਲੀਅਮ ਲੇਕ ਦਾ ਜਿਹੜਾ ਰਸਤਾ, ਇਹ 480 ਕਿਲੋਮੀਟਰ ਦਾ ਅਤੇ 5 ਘੰਟੇ ਲੱਗਦੇ ਆ ਐਬਸਫੋਰਡ ਤੋਂ ਵਿਲੀਅਮ ਲੇਕ ਨੂੰ ਪਹੁੰਚਣ ਨੂੰ। ਅਤੇ ਰਸਤਾ ਜਿਹੜਾ ਹੋਪ ਤੱਕ, ਹੋਪ ਤੋਂ ਬਾਅਦ 60-70 ਕਿਲੋਮੀਟਰ ਹੋਰ ਲੰਘ ਕੇ ਨੰਬਰ ਹਾਈਵੇ ਤੋਂ ਫਿਰ ਇਹ ਅੱਗੇ ਚੇਂਜ ਹੋ ਜਾਂਦਾ ਅਤੇ ਬਹੁਤ ਖੂਬਸੂਰਤ ਆ। ਇਹੋ ਜਿਹਾ ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਇਹੋ ਜਿਹਾ ਰਸਤਾ ਦਿਖਾਈ ਦਿੰਦਾ। ਅਤੇ ਆਪਾਂ ਹੁਣ ਇਹ ਨਵੰਬਰ ਮਹੀਨੇ 'ਚ ਗਿਆਂਗੇ ਅਤੇ ਥੋੜ੍ਹੀ ਜਿਹੀ ਠੰਡ ਆ, ਪਰ ਸਨੋ ਨਹੀਂ ਪਈ ਹੋਈ, ਸਨੋ ਵੀ ਪੈ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਅਤੇ ਗੱਡੀਆਂ ਵਗੈਰਾ ਤੁਸੀਂ ਆਪਣੇ ਆਪ ਹੀ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਕਿੰਨੀਆਂ ਕੁ ਆਉਂਦੀਆਂ ਜਾਂਦੀਆਂ ਨੇ। ਅਤੇ ਇਹਦੇ ਨਾਲ ਨਾਲ ਟ੍ਰੇਨਾਂ ਚੱਲਦੀਆਂ ਨੇ ਅਤੇ ਵੱਡੀਆਂ ਵੱਡੀਆਂ ਮਾਲ ਗੱਡੀ ਕਹਿ ਦਿੰਦੇ ਜਿਹਨੂੰ ਆਪਾਂ ਉਹ, ਅਤੇ ਨਾਲ ਕਿਤੇ ਕਿਤੇ ਰਿਵਰ ਵੀ ਚੱਲਦੇ ਰਹਿੰਦੇ ਆ ਜਿਹੜੇ ਆਪਾਂ ਨਾਲ ਦਿਖਾਈ ਦਿੰਦੇ ਆ। ਅਤੇ ਇਸ ਤਰ੍ਹਾਂ ਦਾ ਮਾਹੌਲ ਬਣਦਾ। ਇੱਧਰ ਇੱਕ ਹੋਰ ਚੀਜ਼ ਜਿਹੜੀ ਆਪਾਂ ਦੇਖੀ ਆ, ਉਹ ਹੈਗੀਆਂ ਨੇ ਗਊਆਂ। ਗਊਆਂ ਇੱਥੇ ਬਹੁਤ ਵੱਡੀ ਪੱਧਰ 'ਤੇ ਨੇ, ਦੁੱਧ ਦੇਣ ਵਾਲੀਆਂ ਵੀ ਅਤੇ ਮੀਟ ਵਾਲੀਆਂ ਵੀ, ਦੋਨੇ ਤਰ੍ਹਾਂ ਦੀਆਂ। ਅਤੇ ਬਾਕੀ ਤੁਸੀਂ ਆਹ ਦੇਖ ਹੀ ਸਕਦੇ ਹੋ, ਰੋਡ ਬਹੁਤ ਵਧੀਆ ਹੈਗੀ, ਆਸੇ ਪਾਸੇ ਦੇ ਦ੍ਰਿਸ਼ ਨੇ ਜਿਹੜੇ ਬਹੁਤ ਖੂਬਸੂਰਤ ਨੇ ਅਤੇ ਜਿਨ੍ਹਾਂ ਦਾ ਅੰਦਾਜ਼ਾ ਤੁਸੀਂ ਇਸ ਟਾਈਮ ਜਿਹੜੀ ਵੀਡੀਓ ਚੱਲ ਰਹੀ ਆ ਉਹਦੇ ਵਿੱਚੋਂ ਆਪਣੇ ਆਪ ਭਲੀ ਭਾਂਤ ਲਾ ਸਕਦੇ ਹੋ। ਅਤੇ ਆਸੇ ਪਾਸੇ ਲੇਕਾਂ ਬਹੁਤ ਨੇ, ਜੇ ਕੋਈ ਲੇਕ ਦੇਖਣ ਦਾ ਸ਼ੌਕੀਨ ਆ ਉਹ ਵੀ ਇੱਧਰ ਨੂੰ ਆ ਸਕਦਾ। ਬਹੁਤ ਸਾਰੀਆਂ ਲੇਕਾਂ ਇੱਥੋਂ ਆਉਂਦੀਆਂ ਨੇ। ਇਸੇ ਰਸਤੇ ਵਿੱਚੋਂ ਜੇ ਮੇਰਠ ਕੈਮਲੂਪ ਨੂੰ ਜਾਣਾ ਹੋਵੇ, ਉੱਧਰ ਨੂੰ ਵੀ ਰਾਹ ਨਿਕਲਦੇ ਨੇ। ਵੈਸੇ ਇਹ ਜੇ ਸਿੱਧਾ ਜਿਵੇਂ ਆਪਾਂ ਹੁਣ ਜਾਈ ਜਾਂਦੇ ਹਾਂ, ਇਹ ਪ੍ਰਿੰਸ ਜਾਰਜ ਵੱਲ ਚਲਿਆ ਜਾਂਦਾ। ਪ੍ਰਿੰਸ ਜਾਰਜ ਤੋਂ ਪਹਿਲਾਂ ਵਿਲੀਅਮ ਲੇਕ ਆ ਜਾਂਦਾ। ਵਿਲੀਅਮ ਲੇਕ ਤੋਂ ਯਾਨੀ ਇਹ ਕਹਿ ਸਕਦੇ ਹਾਂ ਵੀ 2 ਘੰਟੇ ਹੋਰ ਅੱਗੇ ਪ੍ਰਿੰਸ ਜਾਰਜ ਆਉਂਦਾ। ਅਤੇ ਜਿੱਧਰ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਹੀ ਆ, ਪੁਰਾਣੇ ਟਾਈਮ ਦੇ ਵਿੱਚ ਆਪਣੇ ਲੋਕ ਕਾਫੀ ਵੱਡੀ ਗਿਣਤੀ ਵਿੱਚ ਆਉਂਦੇ ਰਹੇ ਨੇ ਅਤੇ ਅੱਜ ਕੱਲ੍ਹ ਉਹਨਾਂ ਲੋਕਾਂ ਦੀ ਥਾਂ ਸਟੂਡੈਂਟਾਂ ਨੇ ਲੈ ਲਈ ਆ, ਕਿਉਂਕਿ ਹੁਣ ਉਹ ਲੋਕ ਉੱਥੋਂ ਮੂਵ ਹੋ ਕੇ ਹੋਰ ਸਿਟੀਆਂ ਵੱਲ ਨੂੰ ਆ ਗਏ। ਅਤੇ ਆਹ ਦੇਖੋ ਕਿੰਨੇ ਸੋਹਣੇ ਦ੍ਰਿਸ਼ ਨੇ, ਅੱਡ ਕਿਹੋ ਜਿਹੇ ਪਹਾੜ ਨੇ ਆਹ ਬਹੁਤ ਸੋਹਣੇ ਪਿਆਰੇ ਗੋਲਡਨ ਕਲਰ ਜਿਹੇ ਦੇ ਲੱਗਦੇ ਨੇ। ਅਤੇ ਜਿਹੜਾ ਆਹ ਘਾਹ ਜਿਹਾ ਇਹਨਾਂ ਦੇ ਉੱਤੇ ਉੱਗਿਆ ਹੋਇਆ ਨਾ, ਇਹ ਜਿਵੇਂ ਇਹ ਕਹਿ ਲਓ ਵੀ ਜਿਵੇਂ ਮੱਚਿਆ ਜਿਹਾ ਘਾਹ ਇਸ ਤਰ੍ਹਾਂ ਦਾ। ਅਤੇ ਜਿਹੜੇ ਪਹਾੜ ਨੇ ਇਹ ਇਹੋ ਜਿਹੀ ਮਿੱਟੀ ਜਿਹੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਬਣੇ ਹੋਏ ਨੇ। ਅਤੇ ਇਹ ਵਿੱਚ ਪੱਥਰ ਦੇ ਪਹਾੜ ਨੇ ਅਸਲ 'ਚ, ਅਤੇ ਦੇਖਣ ਨੂੰ ਇਹ ਜਾਣੀ ਜਿਹੜਾ ਦ੍ਰਿਸ਼ ਆ ਇਹ ਬਹੁਤ ਖੂਬਸੂਰਤ ਬਣਦਾ। ਵੀਡੀਓ ਰਾਹੀਂ ਪੂਰਾ ਆਪਾਂ ਨਹੀਂ ਦੇਖ ਸਕਦੇ ਫਿਰ ਵੀ, ਪਰ ਜਿੰਨਾ ਕੁ ਵੀ ਆਪਾਂ ਦੇਖ ਸਕਦੇ ਹਾਂ ਤੁਹਾਨੂੰ ਦਿਖਾਈ ਜਾਂਦੇ ਹਾਂ। ਜਿਹੜਾ ਆਪਾਂ ਜਦੋਂ ਇਹ ਸਫ਼ਰ ਕਰਦੇ ਹਾਂ ਉਦੋਂ ਆਪਾਂ ਗੱਡੀ 'ਚ ਬੈਠ ਕੇ ਦੇਖ ਸਕਦੇ ਹਾਂ, ਉਹ ਵੀਡੀਓ ਦੇ ਵਿੱਚ ਗੱਲਬਾਤ ਨਹੀਂ ਬਣਦੀ। ਆਹ ਦੇਖੋ ਨਾਲ ਦਰਿਆ ਜਾਂਦਾ ਇਹਦੇ, ਦਰਿਆ ਦੀ ਪਰਲੀ ਸਾਈਡ ਰੇਲ ਗੱਡੀ ਜਾਂਦੀ ਆ ਅਤੇ ਇੱਥੇ ਕਈ ਰੇਲ ਗੱਡੀਆਂ ਆਈਆਂ ਨੇ, ਜਿਵੇਂ ਆਪਾਂ ਉਹ ਦੇਖ ਰਹੇ ਹਾਂ ਅਤੇ ਉੱਧਰਲੀ ਸਾਈਡ ਨੂੰ ਅਤੇ ਵੱਡੀਆਂ ਵੱਡੀਆਂ ਰੇਲ ਗੱਡੀਆਂ ਨੇ ਜਿਨ੍ਹਾਂ ਦੇ ਕਾਫੀ ਵੱਡੇ ਵੱਡੇ ਡੱਬੇ ਨੇ। ਅਤੇ ਇਸ ਤਰ੍ਹਾਂ ਦਾ ਦ੍ਰਿਸ਼ ਹੈ। ਆਹ ਦੇਖੋ ਬਹੁਤ ਜ਼ਿਆਦਾ ਖੂਬਸੂਰਤ। ਜੇ ਕਦੇ ਮੌਕਾ ਲੱਗੇ ਤਾਂ ਇਸ ਰੋਡ ਦਾ ਵੀ ਇੱਕ ਵਾਰ ਜਿਵੇਂ ਕਹਿੰਦੇ ਹੁੰਦੇ ਆ ਆਉਣਾ ਚਾਹੀਦਾ ਅਤੇ ਦੇਖਣਾ ਚਾਹੀਦਾ ਇਹਨਾਂ ਨੂੰ ਵੀ। ਅਤੇ ਦੂਰ ਦੂਰ ਛੋਟੇ ਛੋਟੇ ਪਿੰਡ ਆਉਂਦੇ ਆ ਅਤੇ ਬਾਕੀ ਰਾਹ ਦੇ ਵਿੱਚ ਇਹੋ ਜਿਹੇ ਕੰਮਕਾਰ ਵੀ ਆ ਜਾਂਦੇ ਆ, ਜਿਵੇਂ ਆਪਾਂ ਦੇਖ ਸਕਦੇ ਹਾਂ। ਆਹ ਤਾਂ ਮੈਨੂੰ ਐਂ ਲੱਗਦਾ ਜਿਵੇਂ ਕੋਈ ਡੈਮ ਵਗੈਰਾ ਬਣਿਆ ਹੁੰਦਾ ਅਤੇ ਸੋਹਣਾ ਵਧੀਆ ਮਾਹੌਲ ਆ ਇੱਥੇ ਇਹ ਦੇਖਣ ਵਾਸਤੇ ਵੀ, ਅਤੇ ਟਰੈਫਿਕ ਵੀ ਇੰਨੀ ਜ਼ਿਆਦਾ ਹੈ ਨਹੀਂ ਗੀ। ਆਹ ਦੇਖੋ ਦੂਰ ਦੂਰ ਤੱਕ ਕਿੰਨਾ ਸੋਹਣਾ, ਕਿੰਨੇ ਸੋਹਣੇ ਪਹਾੜ ਇਹੋ ਜਿਹੇ ਜਿਹੜੇ ਆਪਾਂ ਨੂੰ ਦਿਖਾਈ ਦਿੰਦੇ ਆ। ਅਤੇ ਅੱਜ ਵੀ ਅਸਮਾਨ ਇੱਧਰਲੀ ਸਾਈਡ, ਜਿਵੇਂ ਸਰੀ ਵੈਨਕੂਵਰ ਤਾਂ ਅੱਜ ਮੀਂਹ ਪੈਂਦਾ ਸੀਗਾ, ਪਰ ਇੱਧਰਲੀ ਸਾਈਡ ਦੇ ਉੱਤੇ ਧੁੱਪ ਨਿਕਲੀ ਹੋਈ ਸੀ। ਅਤੇ ਜਿਹੜੀ ਆਪਾਂ ਆਹ ਇੱਥੇ ਪਹੁੰਚ ਕੇ ਦੇਖੀ ਅਤੇ ਉਹ ਦੇਖੋ ਪਹਾੜ ਕਿੰਨੇ ਸੋਹਣੇ ਲੱਗਦੇ, ਟਰੱਕ ਆਉਂਦੇ ਇੱਧਰੋਂ, ਅਤੇ ਕਿਉਂਕਿ ਦੂਰ ਦੂਰ ਪਿੰਡ ਨੇ ਇਸ ਕਰਕੇ ਆਵਾਜਾਈ ਥੋੜ੍ਹੀ ਆ ਅਤੇ ਕੋਈ ਐਡੀ ਉਹ ਨਹੀਂ ਹੈਗੀ ਵੀ ਟਰੈਫਿਕ ਵਾਲੀ ਗੱਲ ਨਹੀਂ ਹੈਗੀ। ਆਹ ਦੇਖੋ ਸੜਕਾਂ ਸੋਹਣੀਆਂ ਬਣੀਆਂ ਹੋਈਆਂ ਨੇ ਅਤੇ ਸਨੋ ਦੇ ਜਿਵੇਂ ਹੁਣ ਦਿਨ ਹੀ ਕਹਿ ਸਕਦੇ ਹਾਂ, ਥੋੜ੍ਹੇ ਟਾਈਮ ਤੱਕ ਕਹਿੰਦੇ ਇੱਥੇ ਸਨੋ ਪੈਣ ਲੱਗ ਜਾਣੀ ਆ, ਅਤੇ ਪਰ ਆਪਾਂ ਨੂੰ ਕਿਤੇ ਸਨੋ ਨਹੀਂ ਆਈ। ਹਾਂ, ਜਿਹੜੇ ਦੂਰ ਪਹਾੜ ਦਿੰਦੇ ਨੇ ਉਹਨਾਂ 'ਤੇ ਜ਼ਰੂਰ ਆਪਾਂ ਨੂੰ ਸਨੋ ਦਿਖ ਜਾਂਦੀ ਆ। ਅਤੇ ਆਹ ਦੇਖੋ ਇਸ ਤਰ੍ਹਾਂ ਨਿੱਕੇ ਨਿੱਕੇ ਪਿੰਡ ਆਉਂਦੇ ਆ ਨਾਲ ਨਾਲ, ਅਤੇ ਕਿਤੇ ਕਿਤੇ ਦੁਕਾਨਾਂ ਆ ਜਾਂਦੀਆਂ ਨੇ। ਆਹ ਦੇਖੋ ਕਿੰਨੇ ਖੂਬਸੂਰਤ ਲੱਗਦੇ ਆ, ਅਸਮਾਨ ਦੇਖੋ ਕਿੰਨਾ ਸੋਹਣਾ ਅਤੇ ਪੂਰਾ ਨਿਖਰਿਆ ਪਿਆ, ਅਤੇ ਟਿੱਬੇ ਟਿੱਬੇ ਜਿਹੇ ਨਹੀਂ ਹੁੰਦੇ ਜਿਵੇਂ, ਉਸ ਤਰ੍ਹਾਂ ਦਾ ਲੱਗਦਾ ਇਹ ਸਾਰਾ ਕੁਝ ਦੇਖਣ ਨੂੰ। ਇਹ ਵਿਲੀਅਮ ਲੇਕ ਨੂੰ ਜਿਹੜਾ ਗਾਹਾਂ ਨੰਬਰ 1 ਹਾਈਵੇ ਤੋਂ 97 ਹਾਈਵੇ ਬਣ ਜਾਂਦਾ ਉਹ ਜਿਹੜਾ ਜਾਂਦਾ ਗਾ, ਜਾਣੀ ਵਿਲੀਅਮ ਲੇਕ 97 ਹਾਈਵੇ 'ਤੇ ਬਣਿਆ ਹੋਇਆ ਗਾ। ਅਤੇ ਇੱਕ ਹੋਰ ਗੱਲ, ਜਿਹੜਾ ਇਹਦੇ ਨੇੜੇ ਸਿਟੀ ਆ ਵਿਲੀਅਮ ਲੇਕ ਦੇ, ਉਹ ਹੈਗਾ 100 ਮੀਲ, 100 ਮੀਲ ਹਾਊਸ 118 ਕਿਲੋਮੀਟਰ ਉੱਥੋਂ। ਅਤੇ ਜਾਂ ਦੂਜੇ ਪਾਸੇ ਸਾਊਥ ਵਾਲੇ ਪਾਸੇ ਪ੍ਰਿੰਸ ਜਾਰਜ ਆ, ਜਿਹੜਾ ਕਿ 240-45 ਕਿਲੋਮੀਟਰ ਆ। ਅਤੇ ਇਸ ਤਰ੍ਹਾਂ ਦਾ ਇਹ ਜਿਹੜਾ ਆਪਾਂ ਨੂੰ ਜਿੱਥੇ ਆਪਾਂ ਪਹੁੰਚੇ ਹਾਂ, ਇਹ ਰਸਤੇ ਇਹੋ ਜਿਹੇ ਨੇ। ਆਹ ਦੇਖੋ ਇੱਥੇ ਕਿੰਨਾ ਸੋਹਣਾ ਲੱਗਦਾ, ਬਹੁਤ ਖੂਬਸੂਰਤ ਪਿਆਰਾ, ਜਾਣੀ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਇਹੋ ਜਿਹੇ ਰਾਹ ਨੇ ਇਹ ਜਿਹੜੇ, ਇਹ ਜਿਵੇਂ ਆਪਾਂ ਇਹ ਕਹਿ ਸਕਦੇ ਹਾਂ ਜਿਵੇਂ ਉੱਧਰ ਲੇਹ ਲਦਾਖ ਵੱਲ ਆ ਨਾ, ਉਹੋ ਜਿਹੇ ਰਾਹ ਨੇ। ਵੈਸੇ ਆਪਾਂ ਗਏ ਤਾਂ ਹੈ ਨਹੀਂ, ਵੀਡੀਓ ਦੇਖੀਆਂ ਨੇ ਉਹਨਾਂ ਦੀਆਂ ਲੇਹ ਲਦਾਖ ਵੱਲ ਦੀਆਂ, ਤਾਂ ਕੁਛ ਉਹਦੇ ਨਾਲ ਮੇਲ ਖਾਂਦਾ ਜੇ ਆਪਾਂ ਨੇ ਥੋੜ੍ਹਾ ਜਿਹਾ ਮੁਲਾਂਕਣ ਕਰਨਾ ਹੋਵੇ। ਅਤੇ ਇੱਕ ਹੋਰ, ਜੇ ਆਪਾਂ ਸਰੀ ਤੋਂ ਆਉਣਾ ਹੋਵੇ ਤਾਂ ਇਹ ਐਬਸਫੋਰਡ, ਚਿਲਾਵੈਕ, ਹੋਪ ਇੱਧਰ ਦੀ ਵੀ ਆ ਸਕਦੇ ਹਾਂ, ਜਾਂ ਇੱਕ ਰਾਹ ਹੋਰ ਹੈਗਾ ਜਿਹੜਾ ਉੱਧਰ ਬਿਸਲਰ ਵਾਲੀ ਸਾਈਡ ਤੋਂ ਦੀ ਗਾਹਾਂ ਜਾ ਕੇ ਮਿਲ ਜਾਂਦਾ ਇੱਥੇ ਅੱਧ ਜਿਹੇ 'ਚ ਇਸੇ ਰਸਤੇ ਦੇ ਵਿੱਚ, ਅਤੇ ਉਹ ਵੀ ਇਹਦੇ ਨਾਲ ਇੱਧਰ ਦੀ ਜਾ ਸਕਦੇ ਆ। ਪਰ ਆਹ ਰਸਤਾ ਜਿਹੜਾ ਅੱਜ ਆਪਾਂ ਆਏ ਹਾਂ, ਇਹ ਆਪਾਂ ਆਏ ਹਾਂ ਜਿਵੇਂ ਐਬਸਫੋਰਡ ਤੋਂ ਚਿਲਾਵੈਕ, ਚਿਲਾਵੈਕ ਤੋਂ ਹੋਪ, ਹੋਪ ਤੋਂ ਫਿਰ ਇਹ ਇੱਧਰਲੀ side number 1 highway, number 1 highway ਤੋਂ ਫਿਰ ਇਹ ਅੱਗੇ 97 ਜਿਹੜਾ ਇਹ ਹਾਈਵੇ ਬਣ ਜਾਂਦਾ ਉਹਦੇ ਤੋਂ ਦੀ। ਅਤੇ ਇਹੋ ਜਿਹਾ ਆਹ ਦੇਖੋ ਕਿਤੇ ਕਿਤੇ ਖੇਤ ਜਿਹੇ ਵੀ ਹੈਗੇ ਨੇ, ਕਿਉਂਕਿ ਗਊਆਂ ਰੱਖੀਆਂ ਹੋਈਆਂ ਨੇ ਲੋਕਾਂ ਦੇ, ਇਹ ਸਾਰਾ ਪ੍ਰਾਪਰਟੀ ਲੋਕਾਂ ਦੀ ਆ। ਅਤੇ ਆਹ ਪਹਾੜ ਵੀ ਸ਼ਾਇਦ ਹੋ ਸਕਦਾ ਇਹ ਪ੍ਰਾਈਵੇਟ ਹੀ ਹੋਣ, ਕਈ ਥਾਵੇਂ ਲਿਖਿਆ ਵੀ ਹੋਇਆ ਇਹਨਾਂ ਨੇ। ਅਤੇ ਲੇਕਾਂ ਬਹੁਤ ਨੇ ਇੱਥੇ ਆਸੇ ਆਲੇ ਦੁਆਲੇ, ਜਦੋਂ ਆਪਾਂ ਦੇਖਦੇ ਹਾਂ ਸਰਚ ਕਰਕੇ ਗੂਗਲ ਵਗੈਰਾ 'ਤੇ। ਅਤੇ ਉਹ ਦੇਖੋ ਸਾਹਮਣੇ ਪਹਾੜਾਂ 'ਤੇ ਸਨੋਅ ਵੀ ਪਈ ਹੋਈ ਲੱਗਦੀ ਹੈ ਮੈਨੂੰ, ਜੇ ਤੁਸੀਂ ਦੇਖ ਸਕਦੇ ਹੋ। ਅਤੇ ਬਹੁਤ ਸੋਹਣਾ ਪਿਆਰਾ। ਅਤੇ ਆਹ ਜਿਹੜੀ ਬੂਟੀ ਜਿਹੀ ਵਿੱਚ ਗ੍ਰੀਨ ਵੀ ਹੈਗੀ ਆ, ਅਤੇ ਜਿਹੜਾ ਆਹ ਪੀਲਾ ਜਿਹਾ ਦੀਂਦਾ ਇਹ ਜਿਵੇਂ ਮਰਿਆ ਜਿਹਾ ਘਾਹ ਗਾ, ਜਿਵੇਂ ਐਂ ਲੱਗਦਾ ਜਿਵੇਂ ਬਾਹਲੀ ਲੋ ਪੈ ਗਈ ਹੁੰਦੀ ਆ, ਲੋ ਮਤਲਬ ਕਿ ਗਰਮੀ, ਉਹਦੇ ਨਾਲ ਮੱਚ ਮੁੱਚ ਗਿਆ ਹੁੰਦਾ, ਪਰ ਇਹ ਠੰਡ ਨਾਲ ਹੀ ਮੱਚਿਆ ਪਿਆ। ਅਤੇ ਗਰਮੀਆਂ 'ਚ ਕਿਹੋ ਜਿਹਾ ਹੁੰਦਾ, ਜੇ ਕਦੇ ਆਪਾਂ ਗਰਮੀਆਂ 'ਚ ਆਏ ਤਾਂ ਉਦੋਂ ਵੀ ਤੁਹਾਨੂੰ ਦੇਖ ਕੇ ਦੱਸਾਂਗੇ ਵੀ ਇਹ ਕਿਸ ਤਰ੍ਹਾਂ ਦਾ ਦਿਖਾਈ ਦਿੰਦਾ। ਹੁਣ ਤਾਂ ਠੰਡ ਸ਼ੁਰੂ ਹੋ ਗਈ ਅਤੇ ਇਹ ਨਵੰਬਰ ਦੇ ਮਹੀਨੇ ਦਾ ਇਹੋ ਜਿਹਾ ਜਿਵੇਂ ਆਪਾਂ ਦੇਖੀ ਜਾਂਦੇ ਹਾਂ ਮਾਹੌਲ ਆ। ਅਤੇ ਵਿਲੀਅਮ ਲੇਕ ਜਿੱਥੇ ਆਪਣੇ ਪੁਰਾਣੇ ਲੋਕ ਬਹੁਤ ਆਏ ਨੇ। ਆਹ ਦੇਖੋ ਕਿੰਨਾ ਖੂਬਸੂਰਤ ਲੱਗਦਾ, ਕਮਾਲ ਹੀ ਕੀਤੀ ਪਈ ਆ, ਬਹੁਤ ਜ਼ਿਆਦਾ ਸੋਹਣਾ ਪਿਆਰਾ, ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ ਆ। ਤੁਸੀਂ ਆਪ ਵੀ ਅੰਦਾਜ਼ਾ ਲਾ ਸਕਦੇ ਹੋ ਦੇਖ ਕੇ ਇੱਥੋਂ। ਅਤੇ ਗੱਡੀਆਂ ਦੇਖੋ ਕਿੰਨੀਆਂ ਥੋੜ੍ਹੀਆਂ ਆਉਂਦੀਆਂ ਨੇ, ਚਾਹੇ ਅੱਖਾਂ ਮੀਚ ਕੇ ਚਲਾ ਲਾ, ਚਲਾਉਣੀ ਤਾਂ ਨਹੀਂ ਹੈਗੀ, ਪਰ ਜਾਣੀ ਕਹਿਣ ਤੋਂ ਮਤਲਬ ਇਹ ਆ ਵੀ ਕੋਈ ਗੱਡੀ ਨਹੀਂ ਹੈਗੀ ਦੂਰ ਦੂਰ ਤੱਕ। ਅਤੇ ਹਾਂ ਸੋਹਣਾ, ਕਿਉਂਕਿ ਪਿੰਡ ਨੇ ਜਿਹੜੇ ਉਹ ਦੂਰ ਦੂਰ ਨੇ, ਇਸ ਕਰਕੇ ਟਰੈਫਿਕ ਥੋੜ੍ਹੀ ਆ। ਹਾਂ, ਟਰੱਕ ਮਿਲਦੇ ਆ ਜਿਹੜੇ ਕੰਮਾਂ ਕਾਰਾਂ ਵਾਲੇ ਨੇ, ਜਿਹੜੇ ਇੱਧਰ ਦੀ ਜਾਂਦੇ ਨੇ, ਜਿਨ੍ਹਾਂ ਦਾ ਰੂਟ ਪੈਂਦਾ ਇੱਧਰ ਨੂੰ, ਉਹ ਜ਼ਰੂਰ ਮਿਲ ਜਾਂਦੇ ਆਪਾਂ ਨੂੰ ਰਾਹ ਦੇ ਵਿੱਚ। ਅਤੇ ਪਹਾੜ ਉਹ ਮਗਰ ਦੀਂਹਦੇ ਇੱਕ ਕਾਲੇ ਜਿਹੇ। ਅਤੇ ਆਹ ਇਹ ਕਈ ਥਾਵੇਂ ਐਂ ਲੱਗਦਾ ਹੁੰਦਾ ਜਿਵੇਂ ਪਹਾੜ ਦੇ ਵਿਚਾਲੋਂ ਵੱਢ ਕੇ ਰਾਹ ਬਣਾਇਆ ਹੁੰਦਾ, ਜਾਂ ਕਈ ਵਾਰ ਇਹ ਲੱਗਦਾ ਹੁੰਦਾ ਵਿਚਾਲੇ ਲੇਕ ਆ, ਲੇਕ ਦੇ ਵਿਚਾਲ ਦੀ ਰਾਹ ਬਣਾ ਤਾ। ਜਿਵੇਂ ਆਪਾਂ ਉੱਧਰਲੀ ਸਾਈਡ ਦੇਖਦੇ ਹਾਂ ਜਿਹੜੇ ਜੈਸਪੁਰ ਵੱਲ, ਜਦੋਂ ਆਪਾਂ ਜੈਸਪੁਰ ਤੋਂ ਬੈਂਫ ਨੂੰ ਜਾਂਦੇ ਹਾਂ ਤਾਂ ਉਹਦੇ ਵਿਚਾਲੇ ਕਈ ਵਾਰ ਇਸ ਤਰ੍ਹਾਂ ਹੀ ਲੱਗਦਾ ਜਿਵੇਂ ਆਪਾਂ ਪਾਣੀ ਦੇ ਵਿਚਾਲ ਦੀ ਰਾਹ ਬਣਾ ਤਾ ਹੁੰਦਾ ਇਹਨਾਂ ਨੇ। ਉਸੇ ਤਰ੍ਹਾਂ ਇਹ ਆਸੇ ਪਾਸੇ ਪਹਾੜ ਨੇ, ਵਿਚਾਲ ਦੀ ਇਹ ਰੋਡ ਜਾ ਰਹੀ ਹੈ। ਅਤੇ ਲੋਕਾਂ ਦੇ ਘਰ ਵੀ ਪੁਰਾਣੇ ਹੀ ਨੇ ਅਤੇ ਠੀਕ ਨੇ, ਕੋਈ ਬਾਹਲੇ ਵੱਡੇ ਨਹੀਂ ਹੈਗੇ। ਜਿਵੇਂ ਇੱਧਰ ਸਰੀ BC ਦੇ ਵਿੱਚ ਹੈਗੇ ਆ ਵੱਡੇ ਵੱਡੇ ਘਰ ਬਣਾਉਣ ਦਾ ਰਿਵਾਜ਼ ਚੱਲਿਆ ਹੋਇਆ, ਉਹ ਨਹੀਂ ਹੈਗਾ, ਪੁਰਾਣੇ ਘਰ ਨੇ। ਅਤੇ ਲੱਕੜਾਂ ਲੁੱਕੜਾਂ ਵੀ ਵੱਢ ਕੇ ਰੱਖਦੇ ਨੇ ਘਰਾਂ 'ਚ, ਜਿਹੜੀਆਂ ਆਪਾਂ ਦੇਖੀਆਂ ਸੀ। ਅਤੇ ਬਾਕੀ ਦਾ ਜਿਹੜਾ ਆਸੇ ਪਾਸੇ ਦਾ ਮਾਹੌਲ ਆ, ਉਹ ਤੁਸੀਂ ਇੱਥੋਂ ਵੀਡੀਓ ਵਿੱਚ ਆਪਣੇ ਆਪ ਜੱਜ ਕਰ ਸਕਦੇ ਹੋ ਅਤੇ ਵੀ ਕਿਸ ਤਰ੍ਹਾਂ ਦਾ ਇਹ ਆ। 100 ਮੀਲ ਹੋਰ ਪਤਾ ਨਹੀਂ ਕੀ ਇਹਨਾਂ ਦੇ ਹੁਣ ਨਾਂ ਕਿਉਂ ਇਹ ਪਏ ਨੇ, ਇਹ ਤਾਂ ਆਪਾਂ ਨੂੰ ਬਾਹਲਾ ਪਤਾ ਨਹੀਂ ਹੈਗਾ। ਵਿਲੀਅਮ ਲੇਕ ਕਿਉਂ ਆ ਉਹਦਾ ਨਾਂ, ਇਹ ਜਦੋਂ ਆਪਾਂ ਫੇਰ ਕਦੇ ਗਏ ਤਾਂ ਫਿਰ ਆਪਾਂ ਸਰਚ ਕਰਕੇ ਜਾਂ ਕਿਸੇ ਤੋਂ ਪਤਾ ਕਰਕੇ ਤੁਹਾਨੂੰ ਦੱਸਾਂਗੇ। ਅਤੇ ਬਾਕੀ ਇਹ ਤੁਸੀਂ ਹੁਣ ਦੇਖ ਹੀ ਸਕਦੇ ਹੋ ਜਿਹੜਾ ਇਸ ਟਾਈਮ ਦੇਖੀ ਜਾਂਦੇ ਹੋ। ਅਤੇ ਆਸ ਕਰਦੇ ਹਾਂ ਤੁਹਾਨੂੰ ਇਹ ਵਧੀਆ ਲੱਗਿਆ ਹੋਊ, ਚੰਗਾ ਲੱਗਿਆ ਹੋਊ। ਇੱਥੇ ਇੱਕ ਥਾਂ ਲਾਈਟਾਂ ਲੱਗੀਆਂ ਨੇ ਆਹ ਅਤੇ ਇੱਥੇ ਹੈਗਾ ਗੈਸ ਸਟੇਸ਼ਨ, ਇਹ ਅੱਧ ਜਿਹਾ ਆ ਗਿਆ। ਇੱਥੇ ਰੁਕ ਕੇ ਆਪਾਂ ਫਿਰ ਅੱਗੇ ਜਾਵਾਂਗੇ। ਇਹ ਵਿਚਾਲਾ ਜਿਹਾ ਆ ਗਿਆ, ਚਲੋ ਫਿਰ ਅੱਗੇ। ਉਹ ਗੈਸ ਸਟੇਸ਼ਨ ਦੇ ਨੇੜੇ ਹੀ ਵਿਸਲਰ ਤੋਂ ਰਾਹ ਵੀ ਮਿਲਦਾ ਗਾ। ਇਹ ਉਦੋਂ ਅੱਗੇ ਆ ਜਿਹੜਾ ਆਪਾਂ ਹੁਣ ਦੇਖ ਰਹੇ ਹਾਂ। ਅਤੇ ਆਹ ਦੇਖੋ, ਬਾਕੀ ਚਲੋ ਠੀਕ ਆ, ਤੁਸੀਂ ਇਹ ਵੀਡੀਓ ਦਾ ਆਨੰਦ ਮਾਣੋ, ਦੇਖਦੇ ਰਹੋ। ਆਪਾਂ ਮਿਲਾਂਗੇ ਹੋਰ ਵੀਡੀਓ ਵਿੱਚ ਵੀ, ਜਿਹੜੀਆਂ ਕਿ ਬਹੁਤ ਹੀ ਸੋਹਣੀਆਂ ਖੂਬਸੂਰਤ ਨੇ। ਬਾਕੀ ਆ ਰਸਤੇ ਤੁਸੀਂ ਨਾਲ ਨਾਲ ਆਪਣੇ ਆਪ ਦੇਖਦੇ ਜਾਇਓ ਅਤੇ ਜਿੰਨੀ ਕੁ ਵੀਡੀਓ ਆਪਾਂ ਬਣਾਈ ਆ ਉਹ ਤੁਹਾਡੇ ਨਾਲ ਸਾਂਝੀ ਕਰਨ ਦਾ ਆਪਾਂ ਨੇ ਯਤਨ ਕੀਤਾ। ਥੋੜ੍ਹੇ ਥੋੜ੍ਹੇ ਕਲਿੱਪ ਬਣਾਏ ਨੇ ਇਹ ਜਿਹੜੇ ਤੁਸੀਂ ਦੇਖ ਰਹੇ ਹੋ। ਲਓ ਆਨੰਦ ਇਸ ਵੀਡੀਓ ਦਾ ਅਤੇ ਆਸ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊ ਇਹ ਵੀਡੀਓ। ਦੇਖਦੇ ਰਹੋ। ਧੰਨਵਾਦ, ਸ਼ੁਕਰੀਆ।